इपका, उपका ਅੰਮ੍ਰਿਤ ਗੁਰ ਪ੍ਰਸਾਦ ਜਪ ਆਦਿ ਸਚੁ ਜੁਗਾਦਿ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋ ਇਕਾ ਓੰਕਾਰੁ ਸਤਿਨਾਮੁ ਕਰਤਾ ਪੁਰਖੁ ਨਿਰਭਉ ਨਿਰਵੈਰੁ ਅਕਾਲ ਮੂਰਤਿ ਤੁਨ ਸਾੰਗਰ ਪ੍ਰਸਾਦ ਜਪ ਆਦਿ ਸਚੁ ਜੁਗਾਦਿ ਸਚੁ ਨਾ ਨਾਮ ਕਾ ਹੁਸੀ ਭੀ ਸੱਚ ਸੋ ਇੱਕਾ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਾਉ ਨਿਰਵੈਰ ਅਕਾਲ ਨੂਰਤੁ ਤੁਨਿ ਸਭੰ ਵਰਪਸਾਦ ਜਪ ਆਦਿ ਸਚੁ ਜੁਗਾਦਿ ਸਚੁ ਹੈ ਭੀ ਸੱਚ ਨਾਮ ਕਾ ਹੁਸੀ ਭੀ ਸੱਚ ਸੋ ਪਰਸਾਦ ਜਪ ਆਦ ਸੱਚ ਜੋ ਬਾਦ ਸੱਚ ਹੈ ਭੀ ਸੱਚ ਨਾਨਕ ਤੁਸੀਂ ਭੀ ਸੱਚ ਸੋ ਇਤਕਾ ਸਾਚਾ ਨਾਨਕ ਹੁਸੀ ਭੀ ਸੱਚ ਸੋਇ ਇਕਾ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਾਉ ਨਿਰਵੈਰ ਅਕਾਲ ਮੂਰਤੁ ਤੁਨਿ ਸਰਬੰਵ ਪ੍ਰਸਾਦ ਜਪ ਆਦਿ ਸਚੁ ਜੁਗਾਦਿ ਸਚੁ ਹੈ ਭੀ ਸੱਚ ਨਾਨਕ ਹੁਸੀ ਭੀ ਸੱਚ ਸੋਇ ਕਾ ਓੰਕਾਰਾ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਤੁਨਿ ਸਭੰ ਵਰ ਪ੍ਰਸਾਦ ਜਪ ਆਦਿ ਸਚੁ ਜੁਬਾਦ ਸਚੁ ਹੈ ਭੀ ਸਚਾ ਨਾਨਕੁ ਉਸਿ ਭੀ ਸਚੁ ਸੋਚਿ ਇਤਕਾ ਓੰਕਾਰਾ ਸਤਿਨਾਮ ਕਰਤਾ ਪੁਰਖ Lurah Pelangi, Desa Kang Berpasar. ਸੱਚ ਜੋ ਬਾਦ ਸੱਚ ਹੈ ਭੀ ਸੱਚ ਨਾਨਕ ਹੁਸੀ ਭੀ ਸੱਚ ਸੋ ਇੱਕਾਉ ਨਾਲਕਾ ਹੁਸੀ ਭੀ ਸੱਚ ਸੋਚ ਇਕਾ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਾਉ ਨਿਰਵੈਰ ਅਕਾਲ ਮੂਰਤ ਤੁਨ ਸਭੰ ਵਰ ਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸੱਚ ਨਾਲਕਾ ਹੁਸੀ ਭੀ ਸੱਚ ਸੋਚ ਇਕਾ ਓੰਕਾਰ ਨੂੰ ਗੁਰ ਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਇ ਇਕ ਕਾ ਸੱਚਾ ਨਾਲਕੁ ਹੁਸੀ ਭੀ ਸੱਚਾ ਸੋਇ ਇਕਾ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਾਉ ਨਿਰਵੈਰ ਅਕਾਲ ਨੂਰਤੁ ਤੁਨਿ ਸਾੰਗੰ ਵਰਪਸਾਦ ਜਪ ਆਦਿ ਸਚੁ ਜੁ ਬਾਦਿ ਸਚੁ ਹੈ ਭੀ ਸੱਚਾ ਨਾਲਕੁ ਹੁਸੀ ਭੀ ਸੱਚਾ ਸੋਇ It's our Akal muda dan punisan berpesan. ਨਾਨਕ ਹੁਸੀ ਭੀ ਸਚ ਸੋਇ ਇਕਾ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਤੁਨ ਸਾੰਗਰ ਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚ ਨਾਨਕ ਹੁਸੀ ਭੀ ਸਚ ਸੋਇ ਇਕਾ ਓੰਕਾਰ ਅੰਮ੍ਰਿਤ ਪ੍ਰਸਾਦ ਜਪ ਆਦ ਸੱਚ ਜੁਬਾਦ ਸੱਚ ਹੈ ਭੀ ਸੱਚ ਨਾਤਕ ਉਸੇ ਭੀ ਸੱਚ ਸੋ ਇਤਕਾ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਾਉ ਨਿਰਵੈਰ ਅਕਾਲ ਨੂਰਤ ਤੁਨਿ ਸਭੰਗਰ ਪ੍ਰਸਾਦ ਜਪ ਆਦ ਸੱਚ ਜੁਬਾਦ ਸੱਚ ਸੱਚ ਨਾਮਾ ਹੁਸੀ ਭੀ ਸੱਚ ਸੋਇ ਇੱਕ ਆਓ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਾਉ ਨਿਰਵੈਰ ਅਕਾਲ ਨੂੰਰਤੁ ਦੁਨੀ ਸਭံ ਬਪਸਾਦ ਜਪ ਆਦ ਸੱਚ ਜੋ ਬਾਦ ਸੱਚ ਹੈ ਭੀ ਸੱਚ ਨਾਮਾ ਹੁਸੀ ਭੀ ਸੱਚ ਸੋਇ Bye. Akal muda tertulis berpesan ਨਾਲਗਾ ਹੁਸੀ ਭੀ ਸਾਚਾ ਸੋ